ਸਤਿ ਸ਼੍ਰੀ ਅਕਾਲ ਜੀ। ਅਸੀਂ ਬੈਠੇ ਆਂ ਇੱਥੇ, ਆਹ 68 ਹੈ ਇੱਧਰ ਜੀ, ਤੇ ਇੱਧਰ ਸਿੰਘ ਸ਼ਹੀਦਾਂ ਸੁਹਾਨਾ ਸਾਹਿਬ ਗੁਰਦੁਆਰਾ ਸਾਹਿਬ ਹੈ, ਤੇ ਅਸੀਂ ਚੌਂਕ 'ਚ ਬੈਠੇ ਆਂ। ਕਿੰਨੇ ਵੱਜ ਗਏ ਬਾਬਾ ਜੀ? 4?
4,
4:15 ਹੋ ਗਏ। ਹੁਣ ਇਹ 4:15 ਕਿਉਂ ਬੈਠੇ ਆ? ਇਹ ਇਸ ਕਰਕੇ ਬੈਠੇ ਆ ਕਿ ਅਫਸੋਸ ਦੀ ਗੱਲ ਆ, ਉਹ ਸਾਹਮਣੇ ਦਮਨਪ੍ਰੀਤ ਸਿੰਘ ਹੋਰਾਂ ਦੀ, ਉਹਨਾਂ ਦੀ ਲਾਸ਼ ਪਈ ਹੈ। ਆਹ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ ਇਹਨਾਂ 'ਚ, ਪਿੰਡ ਵਾਲੇ ਵੀ ਨੇ ਤੇ ਅਸੀਂ ਵੀ ਆ, ਤੇ ਉਧਰ ਨਿਹੰਗ ਸਿੰਘ ਫੌਜਾਂ ਵੀ ਨੇ। ਇੱਧਰ ਵੀ ਬੰਦੇ ਬੈਠੇ ਨੇ, ਇੱਧਰ ਵੀ ਪਏ ਨੇ। ਬੈਠੇ ਇਸ ਲਈ ਆ ਕਿ ਉਹਨਾਂ ਨੂੰ, ਉਸ ਪਰਿਵਾਰ ਨੂੰ ਜੋ ਇਨਸਾਫ ਚਾਹੀਦਾ, ਉਹਦੇ 'ਚ ਅਸੀਂ ਵੀ ਕੁਝ ਆਪਦੇ ਵੱਲੋਂ ਕੰਟਰੀਬਿਊਟ ਕਰ ਸਕੀਏ ਜਾਂ ਮਦਦ ਕਰ ਸਕੀਏ। ਇਨਸਾਫ ਕਿਹੜੀ ਗੱਲ ਦਾ ਚਾਹੀਦਾ ਹੈ? ਇੱਕ ਬੱਚਾ ਚੜ੍ਹਾਈ ਕਰ ਗਿਆ ਹੈ, ਇੱਕ ਬੱਚਾ ਹਸਪੀਟਲ 'ਚ ਪਿਆ ਹੈ ਮਰਨ ਦੇ ਕਿਨਾਰੇ, ਔਰ ਇਹ 16-16, 17 ਸਾਲ ਦੇ ਬੱਚੇ ਸੀਗੇ, ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀਗੇ। ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਨੇ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ ਤੇ ਜਿਹੜਾ ਹਸਪੀਟਲ 'ਚ ਪਿਆ ਹੈ, ਉਹਦੇ ਅੱਖ 'ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢਤੀ। ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਹੈ, ਵੇਖੀ ਨਹੀਂ ਜਾਂਦੀ।
ਬਿਲਕੁਲ।
ਹੁਣ ਦੱਸੋ, ਇਹ 16 ਤੇ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਨ? ਫੜੇ ਗਏ ਨਹੀਂ ਉਹ। ਕਿਉਂ ਨਹੀਂ ਫੜੇ ਗਏ ਜੀ? ਕਿਉਂਕਿ ਉਹ ਭੱਜ ਗਏ, ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ। ਹੈਗੇ ਉਹ ਪ੍ਰਵਾਸੀ ਮਜ਼ਦੂਰ ਨੇ, ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ। 24-25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤੇ ਜੇ ਉਹ ਯੂਪੀ, ਬਿਹਾਰ ਜਾਂ ਨੇਪਾਲ, ਜਿੱਥੋਂ ਦੇ ਵੀ ਉਹ ਹੈਗੇ ਨੇ, ਉਹ ਚਲੇ ਗਏ, ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ? ਜਿਹਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨੇ, ਇਹਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਦੇ ਹੋ, ਤੁਸੀਂ ਇਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਦੇ ਹੋ। ਇਹ ਲੋਕ ਪਿੰਡਾਂ 'ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਭੱਜ ਜਾਂਦੇ ਨੇ। ਇਹ ਕੀ ਹੋ ਰਿਹਾ ਹੈ? ਕੀ ਅਸੀਂ ਹਿਮਾਚਲ ਵਰਗਾ ਕਾਨੂੰਨ ਨਹੀਂ ਬਣਾ ਸਕਦੇ? ਕੀ ਅਸੀਂ ਆਪਦੀ ਰੱਖਿਆ ਲਈ, ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ ਕਿ ਐਂ ਹੀ ਹੁੰਦਾ ਰਹੂਗਾ ਸਾਡੇ ਨਾਲ? ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਐਂ ਕਰ ਸਕਦੇ ਨੇ, ਤਾਂ ਜਿਹੜੇ ਸਾਲ 2 ਸਾਲ ਤੋਂ ਰਹਿ ਰਹੇ ਨੇ, ਉਹ ਕੀ ਨਹੀਂ ਕਰਨਗੇ?
ਬਿਲਕੁਲ।
ਅਸੀਂ ਪਹਿਲਾਂ ਗਏ ਸੀ, ਆਹ ਜਗਤਪੁਰਾ ਪਿੰਡ ਹੈ ਇੱਥੇ, ਉੱਥੇ ਵੀ ਇੱਕ ਹੀ ਰੌਲਾ ਸੀਗਾ, ਉੱਥੇ ਮਸਲਾ ਹੱਲ ਹੋਇਆ, ਅਜੇ ਟੈਂਪਰੇਰੀ ਹੋਇਆ ਸੀ, ਇੱਥੇ ਹੋ ਗਿਆ। ਉਦੋਂ ਪਹਿਲਾਂ ਬਾਬਾ ਜੀ ਹੋਰੀਂ ਉੱਥੇ ਇੱਕ ਨਿਹੰਗ ਸਿੰਘ ਦੇ ਵਿਚਾਰਾ ਸ਼ਹੀਦ ਕਰਤਾ ਸੀ ਇਹਨਾਂ ਨੇ।
ਉੱਥੋਂ ਜਾ ਕੇ ਅਜੇ ਆਏ ਨਹੀਂ ਸੀ ਤਾਂ ਇੱਥੇ ਆ ਕੇਸ ਹੋ ਗਿਆ। ਔਰ ਅੱਗੇ ਕੀ ਗਰੰਟੀ ਹੈ ਨਹੀਂ ਹੋਊਗਾ? ਇਹ ਕਿਉਂ ਪਈ ਹੋਈ ਹੈ ਲਾਸ਼? ਇਸੇ ਕਰਕੇ ਕਿ ਇਹਦੇ ਬਾਰੇ ਸਰਕਾਰ ਕੋਈ ਆਪਦਾ ਭਰੋਸਾ ਦੇਵੇ ਆ ਕੇ ਕਿ ਅੱਗੇ ਤੋਂ ਇਹ ਨਹੀਂ ਹੋਊਗਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਲੋਕਾਂ ਦੇ ਲਈ ਸਾਈਨ ਕੀਤੇ ਨੇ, ਇਹਨਾਂ ਦੀਆਂ ਵੋਟਾਂ ਬਣਾਈਆਂ, ਇਹਨਾਂ ਦੇ ਆਧਾਰ ਕਾਰਡ ਬਣਾਏ ਨੇ, ਉਹਨਾਂ ਨੂੰ ਕੋਈ ਪਨਿਸ਼ ਕੀਤਾ ਜਾ ਸਕੇ ਤੇ ਇਹ ਬੰਦੇ ਫੜੇ ਜਾ ਸਕਣ। ਇਸ ਕਰਕੇ ਅਸੀਂ ਇੱਥੇ ਬੈਠੇ ਆਂ। ਆ ਬੰਦ ਹੈ ਤੇ ਸਵੇਰ ਵੀ ਅਸੀਂ ਸਾਰਿਆਂ ਨੂੰ ਕਹਾਂਗੇ ਤੁਹਾਨੂੰ, ਜਿਹੜੇ ਵੀ ਸੁਣ ਰਹੇ ਇੱਥੇ ਮੋਹਾਲੀ ਵਾਲੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ, ਕਿ ਇੱਥੇ ਪਹੁੰਚੋ। ਅੱਜ ਇਹ ਕਿਰਚ ਕੁੰਬੜਾ ਪਿੰਡ ਦੇ ਕਿਸੇ ਬੱਚੇ ਦੇ ਵੱਜੀ ਹੈ ਨਾ, ਜਾਂ ਦੋਵਾਂ ਦੇ ਵੱਜੀ ਹੈ, ਆ ਕੱਲ੍ਹ ਨੂੰ ਬਿਲਡਿੰਗਾਂ ਵਾਲਿਆਂ ਦੇ ਜਾਂ ਤੁਹਾਡੇ ਵੀ ਵੱਜ ਸਕਦੀ ਹੈ। ਸੋ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੇ ਤੁਸੀਂ ਨਹੀਂ ਉੱਠੋਗੇ ਨਾ, ਤਾਂ ਇਹ ਲੀਡਰਾਂ ਨੇ ਨਹੀਂ ਬਚਾਉਣਾ ਪੰਜਾਬ। ਇਹ ਬਰਬਾਦ ਹੋ ਰਿਹਾ ਹੈ, ਚਾਹੇ ਪਾਣੀ ਕਰਕੇ ਹੋਵੇ, ਚਾਹੇ ਪ੍ਰਵਾਸੀਆਂ ਕਰਕੇ ਹੋਵੇ, ਜਾਂ ਸਾਡੇ ਹੋਰ ਜਿੰਨੇ ਵੀ ਮਸਲੇ ਨੇ। ਕੱਲ੍ਹ ਹੀ ਕਹਿ ਲਓ, ਇੱਕ ਫੈਸਲਾ ਹੋਇਆ ਹੈ ਕਿ ਹਰਿਆਣੇ ਨੂੰ ਵਿਧਾਨ ਸਭਾ ਲਈ ਜ਼ਮੀਨ ਦੇ ਦਿੱਤੀ ਜਾਵੇ ਚੰਡੀਗੜ੍ਹ 'ਚ।
ਬਿਲਕੁਲ।
ਮਤਲਬ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਖਤਮ।
ਖਤਮ।
ਇੱਧਰ ਨੂੰ ਜਾ ਰਹੀ ਹੈ ਗੱਲ ਔਰ ਤੁਸੀਂ ਬੋਲੋਗੇ ਨਹੀਂ, ਇਹ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਗੀ। ਚਲੋ ਖੈਰ, ਮੈਂ ਕਾਫੀ ਗੱਲਾਂ ਕਹਿ ਦਿੱਤੀਆਂ, ਪਲੀਜ਼ ਤੁਸੀਂ ਕਹੋ ਪਹਿਲਾਂ ਥੋੜ੍ਹਾ ਜਿਹਾ, ਫਿਰ ਤੁਸੀਂ ਵੀ ਬਰਾੜ ਸਾਹਿਬ। ਅਸੀਂ ਜੋ ਇੱਥੇ ਬੈਠੇ ਆਂ, ਪਲੀਜ਼ ਇਹਨਾਂ ਦੀ ਵੀ ਸੁਣੋ ਔਰ
ਵਾਹਿਗੁਰੂ ਜੀ ਕਾ ਖਾਲਸਾ,
ਇਹਨਾਂ ਲਈ ਕੁਝ ਕਰੋ ਤੁਸੀਂ ਵੀ।
ਲਗਭਗ ਮਾਨ ਸਾਹਿਬ ਨੇ ਸਾਰੀ ਗੱਲ ਜਿਹੜੀ ਆ ਉਹ ਕਹਿ ਦਿੱਤੀ ਆ। ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਅੱਗ ਬਲੀ ਆ, ਇਹਦਾ ਸੇਕ ਸਾਡੇ ਘਰਾਂ ਨੂੰ ਲੱਗਣਾ ਆ। ਅੱਜ ਜਿਹੜੀ ਅੱਗ ਤੁਹਾਨੂੰ ਬਸੰਤਰ ਨਜ਼ਰ ਆ ਰਹੀ ਆ, ਇਹਦਾ ਸੇਕ ਕੱਲ੍ਹ ਨੂੰ ਤੁਹਾਨੂੰ ਸੇਕਣਾ ਪੈਣਾ ਆ। ਇਹ ਗੱਲ ਯਾਦ ਰੱਖੋ ਕਿ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਿਆਂ ਤੇ ਚੁੱਕ ਕੇ ਸਿਵਿਆਂ ਤੱਕ ਲਿਜਾਣਾ ਬਹੁਤ ਔਖੀ ਗੱਲ ਹੈ। ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਪਿਓ ਦੇ ਮੋਢੇ ਤੇ ਪੁੱਤ ਦੀ ਲਾਸ਼ ਜਾਏ। ਤੇ ਇਹ ਗੱਲ ਸਾਡੇ ਨਾਲ ਕੌਣ ਕਰ ਰਹੇ ਨੇ? ਜਿਹੜੇ ਗੈਰ ਪੰਜਾਬੀ ਨੇ। ਅੱਜ ਦੀ ਡੇਟ ਦੇ ਵਿੱਚ ਇੱਥੇ ਹਿੰਦੂ ਭਾਈਚਾਰਾ ਜਿਹੜੇ ਪੰਜਾਬ ਦੇ ਨੇ, ਮੁਸਲਮਾਨ ਭਾਈਚਾਰਾ ਜਿਹੜੇ ਪੰਜਾਬ ਦੇ ਨੇ, ਜਾਂ ਹੋਰ ਵੀ ਜਿੰਨੀਆਂ ਕੌਮਾਂ ਇੱਥੇ, ਜੈਨੀ, ਬੁੱਧ ਜੋ ਵੀ ਰਹਿੰਦਾ ਹੈ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਂਝੇ ਰੂਪ 'ਚ ਇੱਥੇ ਆਵੋ ਤੇ ਆਪਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ, ਘੱਟੋ ਘੱਟ ਸਾਡੀ ਇਹ ਮੰਗ ਆ, ਸਾਡੇ ਨਾਲ ਬਹਿ ਕੇ ਗੱਲ ਕਰਨ। ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਾਨੂੰ ਕਿਸੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਜਦੋਂ ਵੀ ਤੁਸੀਂ ਕਿਸੇ ਵਿਆਹ 'ਚ, ਕਿਸੇ ਪ੍ਰੋਗਰਾਮ 'ਚ, ਕਿਸੇ ਘਰ 'ਚ ਜਾਂਦੇ ਹੋ ਤੇ ਉਹਦੇ ਨਿਯਮ ਹੁੰਦੇ ਆ। ਉਹਨਾਂ ਨਿਯਮਾਂ ਦੇ ਤਹਿਤ ਹੀ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ। ਜਦੋਂ ਵੀ ਤੁਸੀਂ, ਇਹ ਕੋਈ ਅਦਰ ਕੰਟਰੀ ਨਹੀਂ ਹੈ। ਲੋਕ ਸਾਨੂੰ ਸਿਆਣੇ ਬੰਦੇ ਜਿਹੜੇ ਬਣਦੇ ਨੇ, ਉਹ ਇਹ ਕਹਿੰਦੇ ਨੇ, ਤੁਸੀਂ ਨਹੀਂ ਕੈਨੇਡਾ ਜਾਂਦੇ, ਤੁਹਾਡੀਆਂ ਵੀ ਵੋਟਾਂ ਬਣਦੀਆਂ ਨੇ। ਭਾਈ, ਅਸੀਂ ਕੈਨੇਡਾ ਜਾਂਦੇ ਹਾਂ ਤੇ ਸਾਡੀਆਂ ਫੈਮਲੀਆਂ ਉੱਥੇ ਕਤਲ ਕਰਕੇ ਭੱਜਦੇ ਨਹੀਂ ਹਾਂ। ਦੂਜੀ ਗੱਲ, ਅਸੀਂ ਉਹਨਾਂ ਦੇ ਰੂਲ ਫੋਲੋ ਕਰਦੇ ਹਾਂ, ਇਹ ਸਾਰਾ ਕੁਝ ਅਸੀਂ ਕਰਦੇ ਹਾਂ। ਦੂਜੀ ਗੱਲ, ਅਸੀਂ ਯੂਪੀ 'ਚ ਵੀ ਬੈਠੇ ਆ, ਅਸੀਂ ਬਿਹਾਰ 'ਚ ਵੀ ਬੈਠੇ ਆ। ਕੋਈ ਇੱਕ ਬੰਦਾ ਇੱਕ ਕੋਈ ਸਾਹਮਣੇ ਸਾਡੇ ਲਿਆ ਦਿਓ ਵੀ ਕੋਈ ਫੈਮਿਲੀ ਕਤਲ ਕਰਕੇ ਤੇ ਸਾਰਾ ਟੱਬਰ ਲੈ ਕੇ ਭੱਜ ਕੇ ਪੰਜਾਬ ਆ ਗਈ ਹੋਵੇ। ਇਦਾਂ ਕਦੀ ਨਹੀਂ ਹੋਇਆ। ਅਗਲੀ ਗੱਲ, ਕੋਈ ਕਾਰੋਬਾਰ ਨਹੀਂ, ਕੁਛ ਨਹੀਂ। ਇੱਕ ਥਾਂ ਤੇ ਇਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੀਆਂ ਵੋਟਾਂ ਬਣਾ ਕੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਤੁਸੀਂ ਵੋਟਾਂ ਬਣਾਉਣੀਆਂ ਬੰਦ ਕਰ ਦਿਓ ਇਹਨਾਂ ਦੀਆਂ, ਤੇ ਪੰਜਾਬ 'ਚ ਕਤਲ ਨਹੀਂ ਹੁੰਦਾ। ਕਾਰਨ ਅੱਜ ਦੋ ਪਾਸੇ ਪੰਜਾਬ ਗੌਰਮੈਂਟ ਜਿਹੜੀ ਮੌਜੂਦਾ ਆ, ਉਹਦੇ ਦੋ ਐਮਐਲਏ ਆ। ਇੱਕ ਸਾਡੇ ਇਸ ਪਾਸੇ ਆ 100 ਗਜ ਤੇ, ਇੱਕ ਸਾਡੇ ਇਸ ਪਾਸੇ ਆ। ਇੱਕ ਬੰਦੇ ਨੂੰ ਮੇਰਾ ਉਲਾਮਾ ਸਭ ਤੋਂ ਵੱਧ ਜਿਹੜਾ ਉਹ ਹੈ ਬਲਕਾਰ ਸਿੱਧੂ ਨੂੰ। ਕਿਉਂ ਹੈ ਕਿ ਕਲਾਕਾਰ ਜਿਹੜੇ ਨੇ ਉਹ ਸਿੱਧਾ ਲੋਕਾਂ ਨਾਲ ਜੁੜੇ ਹੁੰਦੇ ਨੇ, ਕਿਉਂਕਿ ਉਹਨਾਂ ਲੋਕਾਂ ਚੋਂ ਹੀ ਉਹ ਚੀਜ਼ ਲੈ ਕੇ ਤੇ ਲੋਕਾਂ ਦੀ ਗੱਲ ਨੂੰ ਹੀ ਸਟੇਜ ਤੇ ਪੇਸ਼ ਕਰਨਾ ਹੁੰਦਾ ਹੈ। ਸਿੱਧਾ ਸਾਡੇ ਨਾਲ ਉਹਨਾਂ ਦਾ ਰਾਬਤਾ ਰਿਹਾ ਹੈ ਤੇ ਅੱਜ ਉਹ ਬੰਦਾ ਇੱਥੇ ਨਹੀਂ ਪਹੁੰਚਿਆ ਜਿੱਥੇ ਇੱਕ ਮਾਸੂਮ ਜਿਹੜਾ ਆ 16-17 ਸਾਲ ਦੀ ਉਮਰ ਆ, ਜਿਹਦੀ ਡੈਥ ਹੋਈ ਹੈ ਤੇ ਅਸੀਂ ਉਹਦੇ ਸਿਰਹਾਣੇ ਬੈਠੇ ਆ। ਕੋਈ ਸਿਵਲ ਪ੍ਰਸ਼ਾਸਨ, ਕੋਈ ਦੂਜਾ, ਕੋਈ ਤੀਜਾ ਇੱਥੇ ਨਹੀਂ ਵੜਿਆ ਹੈਗਾ। ਇਹ ਗੱਲ ਭੁੱਲ ਜਾਣ ਕਿ ਅਸੀਂ ਇੱਥੋਂ ਅੱਕ ਜਾਂਗੇ, ਇੱਥੋਂ ਤੁਰ ਜਾਂਗੇ। ਸਾਨੂੰ ਆਸੇ-ਪਾਸਿਓਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਸਾਡੇ ਨਾਲ ਇੱਕ ਇੱਥੇ ਹਾਦਸਾ ਹੋਇਆ ਬਹੁਤ ਖਤਰਨਾਕ। ਇਹਨਾਂ ਨੇ ਬੈਰੀਕੇਡ ਚੁੱਕੇ, ਧੁੰਦ ਬਹੁਤ ਸੀ। ਸਾਡੀਆਂ ਸਾਰੀਆਂ ਜਿਹੜੀਆਂ ਇੱਧਰ ਬੀਬੀਆਂ ਪਈਆਂ ਨੇ, ਮਾੜਾ ਜਿਹਾ ਇੱਧਰ ਕਰਿਓ ਆਹ ਸੜਕ ਦੇ ਉੱਤੇ, ਤੇ ਉੱਥੋਂ ਤੱਕ ਉਹ ਜਿਹੜੀ ਗੱਡੀ ਆ ਪਹੁੰਚ ਗਈ।
ਉਹ ਜਿੱਧਰੋਂ ਆ ਰਹੇ ਮੁੰਡੇ ਆ ਰਹੇ
ਜਿੱਧਰੋਂ ਮੁੰਡੇ ਆ ਰਹੇ ਆ, ਤੇ ਇਹਨਾਂ ਸਾਰਿਆਂ ਨੂੰ ਦਰੜ ਕੇ ਉਹਨੇ ਅੱਗੇ ਲੰਘ ਜਾਣਾ ਸੀ। ਇਹ ਬਹੁਤ ਵੱਡੀ ਖਤਰਨਾਕ ਗੱਲ ਸੀ ਜਿਹੜੀ ਪੁਲਿਸ ਨੇ ਬੈਰੀਕੇਡ ਚੁੱਕ ਕੇ ਕੀਤੀ, ਤੇ ਉਹ ਇਹ ਗੱਲ ਮੰਨਣ ਲਈ ਤਿਆਰ ਨਹੀਂ ਕਿ ਅਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ। ਹੁਣ ਆਪਾਂ ਦੁਬਾਰੇ ਮੁੱਦੇ ਤੇ ਆਉਂਦੇ ਆ। ਸਾਡੀ ਇਹ ਸੰਗਤ ਨੂੰ ਬੇਨਤੀ ਆ, ਜਿਹੜੇ ਲੋਕਲ ਇੱਥੇ ਪਿੰਡ ਨੇ, ਜਿਹੜੇ ਮੋਹਾਲੀ ਦੇ ਵਿੱਚ ਹੁਣ ਤੱਕ ਸੁੱਤੇ ਪਏ ਨੇ, ਉਹਨਾਂ ਨੂੰ ਬੇਨਤੀ ਆ, ਉਹ ਭਰਾਵੋ ਆਪਣੇ ਘਰਾਂ ਚੋਂ ਨਿਕਲੋ। ਇਹ ਅੱਗ ਦਾ ਸੇਕ ਤੁਹਾਨੂੰ ਲੱਗਣਾ ਆ। ਇਸ ਅੱਗ ਤੋਂ ਬਚਣ ਲਈ ਅੱਜ ਇਸ ਮੁੰਡੇ ਦਾ ਜਿਹਦਾ ਖੂਨ ਡੁੱਲ੍ਹਾ ਆ, ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਪਹੁੰਚੋ। ਆਪਾਂ ਜਿਹੜੇ ਆਗੂ ਨੇ ਸਾਡੇ, ਉਹਨਾਂ ਸਾਰਿਆਂ ਦੀ ਗੱਲ ਰਾਇ ਕਰਕੇ ਤੇ ਸਟੇਟ ਨਾਲ ਗੱਲ ਕਰਕੇ ਅਗਲੇ ਕਤਲਾਂ ਨੂੰ ਰੋਕਣ ਲਈ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਸਾਰਿਆਂ ਨੇ ਜੋ ਮੁੱਖ ਗੱਲ ਆ ਉਹ ਕਰ ਹੀ ਲਈ ਹੈ, ਪਰ ਮੇਰਾ ਇਹ ਸਮਝ ਆ ਕਿ ਵੀ ਇਹ ਤਿੰਨ ਹਿੱਸਿਆਂ 'ਚ ਇਹਦਾ ਫੇਲੀਅਰ ਹੈਗਾ ਜਿਹੜਾ ਜਿੱਥੇ ਫੇਲ ਹੋਈ ਆ ਆਪਾਂ ਸਮਾਜਿਕ ਤੌਰ ਤੇ ਜਾਂ ਸਰਕਾਰਾਂ ਦੇ ਤੌਰ ਤੇ। ਪਹਿਲੀ ਗੱਲ ਤਾਂ ਕੋਈ ਨੀਤੀ ਚਾਹੀਦੀ ਹੈ ਕਿ ਐਂ ਬੇਰੋਕ ਟੋਕ ਜਿਹੜਾ ਲੋਕੀ ਆਈ ਜਾ ਰਹੇ ਆ, ਪੂਰਬੀ ਆਈ ਜਾ ਰਹੇ ਆ, ਇੱਥੇ ਕੋਈ ਹਿਸਾਬ ਕਿਤਾਬ ਨਹੀਂ, ਕੋਈ ਕੰਟਰੋਲ ਨਹੀਂ, ਕੋਈ ਡਾਕੂਮੈਂਟੇਸ਼ਨ ਨਹੀਂ ਕਿ ਕੌਣ ਆ ਰਿਹਾ, ਕਿੱਥੋਂ ਆ ਰਿਹਾ। ਜੇ ਦੁਬਾਰਾ ਉਹਨੂੰ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ? ਜਿਵੇਂ ਹੁਣ ਆਹ ਬੱਚਾ ਮਾਰਤਾ, ਹੁਣ ਕਿੱਥੇ ਲੱਭਦੇ ਫਿਰਾਂਗੇ ਆਪਾਂ ਇਹਨਾਂ ਨੂੰ? ਜੇ ਕੋਈ ਪਿੰਡ ਟਿਕਾਣਾ, ਉਹਦਾ ਭਾਈਚਾਰਾ ਪਤਾ ਹੋਵੇ ਤਾਂ ਆਪਾਂ ਉੱਥੇ ਪਹੁੰਚ ਸਕਦੇ ਹਾਂ। ਤੇ ਉਹਨਾਂ ਦੇ ਵੋਟਾਂ ਕਿਹਨੇ ਬਣਾਤੀਆਂ, ਆਧਾਰ ਕਾਰਡ ਕਿਹਨੇ ਬਣਾਤਾ, ਕੋਈ ਹਿਸਾਬ ਕਿਤਾਬ ਨਹੀਂ। ਸੋ ਇੱਥੇ ਨੀਤੀ ਦਾ ਸਾਡੀ ਦਾ ਫੇਲੀਅਰ ਹੈਗਾ ਬਹੁਤ ਵੱਡਾ, ਮਤਲਬ ਪਿਛਲੀਆਂ ਸਾਰੀਆਂ ਸਰਕਾਰਾਂ ਦਾ, ਕੋਈ ਇਕੱਲੀ ਇਹ ਸਰਕਾਰ ਦਾ ਨਹੀਂ। ਦੂਜੀ ਵੱਡੀ ਮਸਲਾ ਜਿਹੜਾ ਇਹ ਆ ਕਿ ਵੀ ਪੁਲਿਸ ਇੰਟੈਲੀਜੈਂਸ ਨੈਟਵਰਕ, CID ਜਿਹੜੀ ਆ ਜਾਂ ਉਹ ਲੋਕ ਆ, ਉਹ ਕੀ ਕਰ ਰਹੇ ਆ? ਬਿਲਕੁਲ ਉਹਦਾ ਟੋਟਲ ਫੇਲ ਆ ਕੰਮ ਕਿ ਵੀ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਵੀ ਇਹ ਨੌਜਵਾਨ ਬੱਚੇ ਆ, ਕਿਰਚਾਂ ਚੱਕੀ ਫਿਰਦੇ ਹੈਗੇ ਆ, ਇਹ ਹਥਿਆਰ ਚੱਕੀ ਫਿਰਦੇ ਆ। ਆਪਣੇ ਦੂਜੇ ਕਿਸੇ ਕੋਲੇ ਕੁਛ ਹੱਥ ਹੋ ਜੇ, ਆਪਣੇ ਕੋਲੇ ਕੋਈ ਦੋ ਡਾਂਗਾਂ ਹੀ ਵੱਧ ਹੋ ਜਾਣ ਤਾਂ ਆਪਣੇ ਤੇ ਕੇਸ ਪੈਣੇ ਸ਼ੁਰੂ ਹੋ ਜਾਂਦੇ। ਤੇ ਇੱਥੇ ਆ ਕਲੋਨੀਆਂ ਦੇ ਵਿੱਚ ਕਿਹੜੇ ਕਿਹੜਾ ਕ੍ਰਾਈਮ ਨਹੀਂ ਹੁੰਦਾ ਪਿਆ, ਨਾਲੇ ਲੋਕੀ ਦੱਸਦੇ ਆ ਇਹਨਾਂ ਨੂੰ ਕਿ ਆ ਕ੍ਰਾਈਮ ਹੁੰਦੇ ਆ। ਤੇ ਇਹ ਜੇ ਹਥਿਆਰ ਆ, ਬੱਚਿਆਂ ਕੋਲੇ ਕਿਰਚਾਂ ਹੈਗੀਆਂ, ਇਹ ਕਿਤੇ ਨਾ ਕਿਤੇ ਬਹੁਤ ਵੱਡਾ ਫੇਲੀਅਰ ਆ ਲੋਕਲ ਪੁਲਿਸ ਦਾ। ਤੇ ਸਭ ਤੋਂ ਵੱਡੀ ਤਾਂ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਇੱਕ ਬੇਕਿਰਕ ਤੇ ਨਿਰਦਈ ਜਿਹੜੇ ਆਪਾਂ ਚੁਣੇ ਹੋਏ ਨੁਮਾਇੰਦੇ, ਅਸੀਂ ਜਿੱਥੇ ਬੈਠੇ ਆ, ਇੱਥੋਂ ਆਵਾਜ਼ ਮਾਰੋ ਤਾਂ ਇੱਕ ਆਮ ਆਦਮੀ ਪਾਰਟੀ ਦੇ MLA ਦਾ ਦਫ਼ਤਰ ਆ, ਤੇ ਆਵਾਜ਼ ਮਾਰੀਏ ਜੇ ਉੱਚੀ ਜਿਹੇ ਤੇ ਦੂਜੇ MLA ਦਾ ਘਰ ਆ। ਦੋਨਾਂ ਦੇ ਵਿੱਚੋਂ ਕੋਈ ਨਹੀਂ ਆਇਆ। ਲੋਕਲ ਪ੍ਰਸ਼ਾਸਨ ਚੋਂ ਕੋਈ ਨਹੀਂ ਆਇਆ, ਕੋਈ DC, DC ਦਾ ਨੁਮਾਇੰਦਾ, ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਨੁਮਾਇੰਦਾ, ਕੋਈ ਇਸ ਪਰਿਵਾਰ ਦੀ ਸਾਰ ਲੈਣ ਨਹੀਂ ਆਇਆ ਬਿਲਕੁਲ। ਇੰਨਾ ਵੱਡਾ, ਮਤਲਬ ਇਹ ਮੇਰੇ ਖਿਆਲ ਕਿਸੇ ਪਰਿਵਾਰ ਵਾਸਤੇ ਨੌਜਵਾਨ ਦਾ ਮਰ ਜਾਣਾ ਨਾ, ਇਦੂੰ ਮਤਲਬ ਮਾੜਾ ਟਾਈਮ ਕੋਈ ਨਹੀਂ ਹੁੰਦਾ ਕਹਿੰਦੇ ਆ ਨਾ। ਸਭ ਤੋਂ ਭਾਰ ਜਿਹੜਾ ਵੱਧ ਹੁੰਦਾ ਹੈ, ਉਹ ਕਹਿੰਦੇ ਵੀ ਬੱਚੇ ਦੀ ਜੋ ਲਾਸ਼ ਹੁੰਦੀ ਹੈ ਤੁਹਾਡੇ ਘਰ ਦੇ ਦੀ, ਬੱਚੇ ਦੀ, ਉਹ ਤੁਹਾਡੇ ਮੋਢਿਆਂ ਤੇ ਹੋਵੇ ਤਾਂ ਉਹ ਹੈਗਾ। ਇਹ ਆਪਣੇ ਸਮਾਜ 'ਚ ਅੱਜ ਸਾਡੇ ਨਾਲ ਹੋਇਆ ਤੇ ਸਮਾਂ ਦੂਰ ਨਹੀਂ ਜੇ ਇਹੀ ਹਾਲ ਰਿਹਾ, ਠੀਕ ਹੈ ਜੀ, ਸਮਾਂ ਦੂਰ ਨਹੀਂ ਜੇ ਵੋਟਾਂ ਇਹਨਾਂ ਦੀਆਂ ਬਣਦੀਆਂ ਰਹੀਆਂ, ਟਾਈਮ ਦੂਰ ਨਹੀਂ ਕਿ ਆਪਣੇ ਬੱਚੇ ਵੀ ਮਾਰੇ ਜਾਣਗੇ, ਆਪਣੀਆਂ ਔਰਤਾਂ ਦੀ ਵੀ ਬੇਪਤੀ ਹੋਊਗੀ ਤੇ ਆਪਾਂ ਇੱਥੇ ਰਹਿਣ ਜੋਗੇ ਨਹੀਂ ਰਹਿਣੇ। ਠੀਕ ਹੈ, ਆਪਾਂ ਕਿਤੇ ਹੋਰ ਦੁਨੀਆ 'ਚ ਤੁਰੇ ਫਿਰਾਂਗੇ, ਪਰ ਆਪਾਂ ਜਿਸ ਇੱਜ਼ਤ, ਆਨ ਮਾਨ, ਆਨ ਸ਼ਾਨ ਨਾਲ ਰਹਿਣਾ ਸੀ ਇਸ ਧਰਤੀ ਤੇ, ਜਿਹੜੀ ਸਾਡੇ ਬਜ਼ੁਰਗਾਂ ਨੇ ਐਡੀ ਲਹੂ ਡੋਲ੍ਹ ਕੇ ਲਈ ਸੀ, ਤੇ ਉਹਦੇ ਤੇ ਆਪਾਂ ਰਹਿਣ ਜੋਗੇ ਨਹੀਂ ਰਹਿਣਾ। ਇੱਥੇ ਇਕੱਠੇ ਹੋਵੋ, ਇੱਥੇ ਮੁਹਾਜ਼ ਤੇ ਡਟੋ, ਤੇ ਜੇ ਇੱਥੇ ਡਟਾਂਗੇ ਤਾਂ ਅਗਾਂਹ ਕੋਈ ਵੱਡੀ ਗੱਲ ਕਰ ਸਕਾਂਗੇ, ਅਗਾਂਹ ਤੁਰ ਸਕਾਂਗੇ। ਤੋ ਇਹ ਨਾ ਸੋਚੋ ਕਿ ਵੀ ਇਹ ਚਾਰ ਬੰਦਿਆਂ ਦੀ, ਦੋ ਬੰਦਿਆਂ ਦੀ ਜਾਂ ਇਸ ਪਰਿਵਾਰ ਦੀ ਲੜਾਈ ਹੈ, ਇਹ ਆਪਣੀ ਸਾਰਿਆਂ ਦੀ ਲੜਾਈ ਹੈ, ਸਾਰੇ ਪੰਜਾਬ ਦੀ ਲੜਾਈ ਹੈ। ਤੇ ਜ਼ਰੂਰ ਪਹੁੰਚੋ ਕੱਲ੍ਹ ਸਵੇਰੇ, ਅੱਜ ਹੀ ਪਹੁੰਚੋ, ਜਿੰਨੇ ਵੱਧ ਤੋਂ ਵੱਡੀ ਗਿਣਤੀ।
ਜਾਇਓ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਇੱਕ ਗੱਲ ਥੋੜ੍ਹੀ, ਸੌਰੀ, ਇੱਕ ਗੱਲ ਐਡ ਕਰਨਾ ਚਾਹੁੰਦਾ ਜੀ, ਬਈ ਜਿਹੜਾ, ਹਾਂ, ਇੱਕ ਮਹੀਨੇ 'ਚ ਤਿੰਨ ਕਤਲ ਹੋ ਗਏ ਆ। ਜਿਹੜੀ ਮੈਂ ਗੱਲ ਇੱਕ ਕਰਨੀ ਚਾਹੁੰਦਾ ਉਹ ਇਹ ਆ ਕਿ ਇਹ ਜਿਹੜੀਆਂ ਪੀਜੀਆਂ ਨੇ ਜਿੱਥੇ ਰਹਿੰਦੇ ਸੀ, ਹਾਂਜੀ, ਜਿਹੜੇ ਉਹ ਇੱਕ ਠੇਕੇ ਤੇ ਦਿੱਤੀ ਹੋਈ ਹੈ ਜੀ। ਉਹ ਠੇਕੇ ਤੇ ਦਿੱਤੀ ਹੋਈ ਆ।
ਨੌਜਵਾਨ
ਤੇ ਤੁਸੀਂ ਇਹ ਵੇਖੋ ਕਿ ਆਪਾਂ ਚਾਹੁੰਦੇ ਆ ਕਿ ਜਿਹਨੇ ਠੇਕੇ ਤੇ ਦਿੱਤੀ ਆ, ਉਸ ਬੰਦੇ ਨੂੰ ਵੀ ਫੜ ਕੇ ਲਿਆਂਦਾ ਜਾਏ। ਜਿਹੜਾ ਉਹ ਠੇਕੇਦਾਰ ਆ, ਉਹਦੇ ਤੇ ਕੇਸ ਪਾਓ ਹੀ ਪਾਓ, ਉਹਨੂੰ ਇਹਦੇ ਵਿੱਚ ਲਿਆਓ। ਕਾਰਨ ਇਹ ਆ ਕਿ ਪੈਸਿਆਂ ਦੇ ਲਾਲਚ 'ਚ ਅੰਨ੍ਹੇ ਹੋ ਕੇ ਸਾਡੇ ਬੰਦੇ ਭਈਆਂ ਨੂੰ ਅੱਗੇ ਜਿਹੜੀਆਂ ਇਹ ਚੀਜ਼ਾਂ ਨੇ ਠੇਕੇ ਦੇ ਦਿੰਦੇ ਆ।
ਉਹ ਅੱਗੇ ਫਿਰ ਆਪਣੇ ਬੰਦਿਆਂ ਨੂੰ, ਚਾਹੇ ਉਹ ਕ੍ਰਿਮੀਨਲ ਹੋਣ, ਚਾਹੇ ਉਹ ਜਿਹੜੇ ਮਰਜ਼ੀ ਹੋਣ, ਉਹਨਾਂ ਨੂੰ ਇੱਥੇ ਵਾੜ ਲੈਂਦੇ ਆ। ਤੇ ਹੁਣ ਉਹ ਠੇਕੇਦਾਰ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਇਹ ਕਿੱਥੋਂ ਆਏ। ਸੋ ਇਹ ਕਾਰਵਾਈ ਜੇ ਹੋ ਗਈ ਤੇ ਮੈਂ ਦਾਅਵੇ ਨਾਲ ਕਹਿਣਾ ਕਿ ਇਹ ਪੀਜੀਆਂ ਪੂਜੀਆਂ ਦਿਨਾਂ 'ਚ ਖਾਲੀ ਹੋ ਜਾਣਗੀਆਂ। ਜੇ ਕਿਤੇ ਇਹ ਗੱਲ ਹੋ ਜੇ, ਜੇ ਇਹਨਾਂ ਨੂੰ ਇਸ ਕੇਸ 'ਚ ਇਨਵੋਲਵ ਕਰ ਲਿਆ ਜਾਏ ਵੀ ਤੁਸੀਂ ਕੋਈ ਹਿਸਾਬ ਕਿਤਾਬ ਨਹੀਂ, ਤੁਸੀਂ ਸੈਂਕੜੇ ਬੰਦੇ ਲਿਆ ਕੇ ਤੁੰਨੇ ਨੇ ਤੇ ਜਿਹੜੇ ਸੜਕਾਂ ਤੇ ਦੰਦ ਲਾਉਂਦੇ ਫਿਰਦੇ ਆ। ਤੇ ਜਿਹੜਾ ਇਹ ਕਤਲ ਹੋਇਆ ਜੀ, ਇਹ ਐਂ ਨਹੀਂ ਹੋਇਆ ਵੀ ਕਿਸੇ ਸਿਖਾਂਦਰੂ ਨੇ ਕਤਲ ਕੀਤਾ ਜਾਂ ਉਂਝ ਹੀ ਕਰਤਾ। ਇਹ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕਤਲ ਹੋਇਆ। ਐਡੇ ਛੋਟੇ ਬੱਚੇ ਇਸ ਤਰ੍ਹਾਂ ਛੁਰੀਆਂ ਮਾਰ ਕੇ ਕਤਲ ਨਹੀਂ ਕਰਦੇ, ਗਲ ਐਂ ਵੱਢ ਕੇ। ਇਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਮਝ ਆ, ਇਹ ਉਹਨਾਂ ਦਾ ਕਲਚਰ ਆ ਬਿਹਾਰ ਦਾ ਤੇ ਯੂਪੀ ਦਾ। ਇਹ ਪੰਜਾਬ 'ਚ ਇਹ ਕਲਚਰ ਨਹੀਂ ਚੱਲ ਸਕਦਾ। ਇਹ ਕਲਚਰ ਜਿਹੜਾ ਉਹਨਾਂ ਨੇ ਇੱਥੇ ਕੀਤਾ ਜੀ, ਐਡੀਆਂ ਨੇ ਛੁਰੀਆਂ ਲੈ ਕੇ ਕਿਉਂ ਸੜਕਾਂ ਤੇ ਘੁੰਮ ਰਹੇ ਆ? ਇਹ ਕੱਲ੍ਹ ਨੂੰ ਸਾਡੀਆਂ ਧੀਆਂ ਨੂੰ ਵੀ ਮਾਰਨਗੇ, ਸਾਡੇ ਬਜ਼ੁਰਗਾਂ ਨੂੰ ਵੀ ਮਾਰਨਗੇ। ਔਰ ਇੰਨੀ ਜ਼ਿਆਦੀ ਲੁੱਟ ਖਸੁੱਟ ਇਹਨਾਂ ਨੇ ਕੀਤੀ ਆ। ਮਾਨ ਸਾਹਿਬ ਨੇ ਦੱਸਿਆ ਹੈ ਤੁਹਾਡੀ ਲਾਈਵ ਤੋਂ ਪਹਿਲਾਂ ਸਾਨੂੰ ਕਿ ਇੱਥੇ ਬਹੁਤ ਲੋਕਾਂ ਨੂੰ ਲੁੱਟਿਆ ਜਾਂਦਾ ਆ। ਉਹ ਹੁਣ ਸਾਡੇ ਬੰਦੇ ਤਾਂ ਨਹੀਂ ਲੁੱਟਦੇ, ਪੰਜਾਬ ਦੇ ਬੰਦੇ ਏਦਾਂ ਲੁੱਟਾਂ ਖੋਹਾਂ ਨਹੀਂ ਕਰਦੇ ਜੀ, ਜਿਹੜੇ ਹਾਲਾਤ ਇੱਥੇ ਪੈਦਾ ਹੋਏ ਆ। ਸੋ ਮੈਂ ਇੰਨੀ ਗੱਲ ਹੀ ਐਡ ਕਰਨੀ ਕਿ ਜਿਹੜੇ ਪੀਜੀਆਂ ਵਾਲੇ ਬੰਦੇ ਆ, ਉਹਨਾਂ ਦਾ ਕੁਝ ਨਾ ਕੁਝ ਜ਼ਰੂਰ ਹੀਲਾ ਹੋਏ ਜੀ।
ਨਹੀਂ, ਹੋਣਾ ਚਾਹੀਦਾ। ਆਪਣੇ ਸਵੇਰ ਤੋਂ ਬੈਠੇ ਨੇ।
2:30, 3 ਵਜੇ ਤੋਂ ਵੇਖੋ ਇੱਥੇ।
ਸਵੇਰ ਤੋਂ ਬੈਠ ਕੇ ਵਿਚਾਰੇ ਨੇ, ਇਹਨਾਂ ਨੇ ਬਹੁਤ ਕੀਤਾ ਹੈ। ਨੌਜਵਾਨ ਲੀਡਰ ਹੈ NSUI ਦਾ, ਤੇ ਇਹ ਤੁਹਾਨੂੰ ਆਪਦੇ ਵੱਲੋਂ ਆਪਦੇ ਵਿਚਾਰ ਦੱਸਣ।
ਆਪ ਜੀ ਨੇ ਸਾਰਾ ਦੱਸ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਇੱਥੇ ਇਕੱਲੇ ਪਿੰਡ ਵਾਲੇ ਹੁੰਦੇ ਤਾਂ ਮੈਨੂੰ ਲੱਗਦਾ ਅੱਜ ਬਹੁਤ ਇਹ ਹਾਲਾਤ ਕੁਝ ਹੋਰ ਹੋਣਾ ਸੀ, ਜੇ ਆਪ ਜੀ ਇੱਥੇ ਨਾ ਆਉਂਦੇ। ਦਿਲੋਂ ਤੁਹਾਡਾ ਧੰਨਵਾਦ ਕਿ 4:30 ਵੱਜ ਗਏ ਨੇ ਤੇ ਇੱਥੇ ਬਹਿ ਕੇ ਲਾਸ਼ ਦੇ ਕੋਲ ਬੈਠੇ ਆ। ਅੱਜ ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ, ਮੈਂ ਥੋੜ੍ਹਾ ਹੀ ਬੋਲਣਾ ਚਾਹੁੰਦਾ, ਪਰ ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ। ਅੱਜ ਗੁਰਪੁਰਬ ਵੀ ਹੈਗਾ ਆ। ਸਾਡੇ ਜਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਜਿਹੜੇ ਨੀਹਾਂ 'ਚ ਚਿਣੇ ਗਏ ਸੀਗੇ, ਤਾਂ ਚਿਣੇ ਗਏ ਸੀਗੇ ਕਿ ਸਾਡੀ ਜਿਹੜੀ ਕੌਮ ਦੀ ਨੀਂਹ ਪੱਕੀ ਹੋ ਜਾਵੇ। ਪਰ ਅੱਜ ਹਾਲਾਤ ਉਹੀ ਔਰੰਗਜ਼ੇਬ ਵਾਲੇ ਲੱਗ ਰਹੇ ਨੇ। ਇਦਾਂ ਲੱਗ ਰਿਹਾ ਕਿ ਆਹ ਜਿਹੜੀ ਲਾਸ਼ ਆ, ਇਹ ਕਿਸੇ ਜੰਗ ਦੇ ਮੈਦਾਨ ਦੇ ਵਿੱਚ ਪਈ ਹੁੰਦੀ ਹੈ ਤੇ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਇੱਥੇ ਕੋਈ ਵੀ ਹੈਗਾ। ਜੇ ਪਰਾਲੀਆਂ ਜਲਾਓ, ਡੀਸੀ, ਐਸਐਸਪੀ ਤੇ ਡੀਆਈਜੀ ਉੱਥੇ ਪਾਣੀ ਦੀ ਬੁਛਾਰਾਂ ਲੈ ਕੇ ਆਪ ਖੇਤਾਂ 'ਚ ਵੜ ਜਾਂਦੇ ਨੇ ਤੇ ਇੱਥੇ ਇੱਕ ਲਾਸ਼ ਪਈ ਹੈ ਸਾਹਿਬ, ਡੀਐਸਪੀ ਤੋਂ ਉੱਤੇ ਕੋਈ ਇੱਥੇ ਕੋਈ ਅਫਸਰ ਨਹੀਂ ਆਇਆ। ਇਹ ਮੇਰੀ ਇਹੀ ਬੇਨਤੀ ਹੈ ਕਿ ਅਗਲੀ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਕਿਹਨੂੰ ਰੋਲ ਮਾਡਲ ਮੰਨੀਏ? ਗੈਂਗਸਟਰਾਂ ਨੂੰ ਦੇਖ ਕੇ ਅੱਗੇ ਜੀਏ ਜਾਂ ਫਿਰ ਇਹ ਲਾਸ਼ਾਂ ਨੂੰ ਦੇਖ ਕੇ ਜੀਏ, ਸਾਨੂੰ ਸਮਝ ਨਹੀਂ ਆ ਰਹੀ। ਇੰਨੀ ਕੁ ਬੇਨਤੀ ਆ ਕਿ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਕਿਤੇ ਨਾ ਕਿਤੇ ਇੱਥੇ ਫੁੱਲ ਸਟਾਪ ਲੱਗਣਾ ਚਾਹੀਦਾ।
ਆਹ ਗੱਲ ਸੁਣਨ ਵਾਲੀ ਹੈ ਜ਼ਰੂਰੀ ਕਿ ਕੱਲ੍ਹ ਦਾ ਕਤਲ ਹੋਏ ਆ ਇਹ, ਕੱਲ੍ਹ ਦੇ, ਔਰ ਅਸ ਚੌਂਕ 'ਚ ਬੈਠੇ ਆ ਤੇ ਮੌਜੂਦਾ ਹੈ 36 ਘੰਟੇ ਹੋ ਗਏ ਤੇ ਮੌਜੂਦਾ ਜਿਹੜੀ ਸਰਕਾਰ ਹੈ ਜਿਸ ਪਾਰਟੀ ਦੀ, ਉਹਨਾਂ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ ਇੱਥੇ। ਔਰ ਇੱਕ ਜਿਹੜੀ ਗੱਲ ਕਹੀ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਤੌਰ ਤੇ ਵੀ ਡੀਸੀ, ਡੀਐਸਪੀ ਤੋਂ ਵੱਧ ਕੇ ਕੋਈ ਨਹੀਂ ਆਇਆ ਇੱਥੇ। ਇੰਨੀ ਬੇਕਿਰਕੀ ਹੈ, ਇੰਨੀ ਬੇਦਰਦੀ ਹੈ। ਜੇ ਇਹੀ ਚੀਜ਼ ਇੱਥੇ ਹੁਣੇ ਕਹੀ ਜਿਨ੍ਹਾਂ ਦੇ ਵਿਚਾਰਿਆਂ ਦਾ ਡੈਥ ਹੋਈ ਹੈ, ਜਿਨ੍ਹਾਂ ਦੀ, ਉਹਨਾਂ ਦੇ ਪਰਿਵਾਰ ਦੇ ਬੰਦੇ ਨੇ, ਕਿ ਜੇ ਇਹੀ ਕੰਮ ਗਿੱਦੜਬਾਹੇ ਹੋਇਆ ਹੁੰਦਾ ਤਾਂ ਕਿਵੇਂ ਆਉਂਦੇ ਭੱਜੇ ਵੀ, ਜਾਂ ਇਹ ਬਰਨਾਲੇ ਹੋਇਆ ਹੁੰਦਾ ਜਿੱਥੇ ਇਲੈਕਸ਼ਨ ਹੋ ਰਹੇ ਨੇ। ਔਰ ਇੱਕ ਹੋਰ ਗੱਲ, ਜ਼ਰੂਰੀ ਗੱਲ, ਇੱਥੇ ਬੈਠੇ ਮੁੰਡੇ ਨੇ ਹੁਣੇ ਇੱਕ ਗੱਲ ਕਹੀ ਥੋੜ੍ਹੀ ਦੇਰ ਪਹਿਲਾਂ, ਉਹ ਆਂਹਦਾ ਜੀ ਸਾਡੇ ਪਿੰਡ ਦਾ ਹਾਲ ਕੀ ਆ? ਉਹ ਆਂਹਦਾ ਇਹ ਜਿਹੜੇ ਪ੍ਰਵਾਸੀ ਨੇ ਸਾਰੇ ਕੱਪੜੇ ਲਾਹ ਕੇ ਇੱਕ ਨਿੱਕਰ ਪਾ ਕੇ ਬਾਰ 'ਚ ਬਹਿ ਜਾਂਦੇ ਨੇ ਤੇ ਬੀੜੀ ਪੀਂਦੇ ਨੇ ਤੇ ਉੱਚੀ ਆਵਾਜ਼ 'ਚ ਗਾਣੇ ਲਾਉਂਦੇ ਨੇ। ਆਂਹਦਾ ਮੈਂ ਜਾ ਕੇ ਰੋਕਿਆ ਉਹਨਾਂ ਨੂੰ ਕਿ ਯਾਰ ਆਹ ਕੰਮ ਨਾ ਕਰੋ, ਇਹ ਪੰਜਾਬ 'ਚ ਨਹੀਂ ਹੋਣਾ। ਆਂਹਦੇ ਐਂ ਹੀ ਕਰਾਂਗੇ, ਜਾਂ ਕਰ ਲਾ ਜੋ ਕੀ ਕਰਨਾ। ਹੁਣ ਇਹ ਹੈ ਕਲਚਰਲ ਡਿਫਰੈਂਸ, ਇਹ ਉਹਨਾਂ ਲਈ ਬਹੁਤ ਆਮ ਗੱਲ ਹੈ। ਇਹ ਬਿਹਾਰ, ਯੂਪੀ 'ਚ ਆਮ ਹੁੰਦਾ ਹੈ।
ਬਿਲਕੁਲ ਆਮ।
ਪਰ ਯਾਰ ਇਹ ਪੰਜਾਬ 'ਚ ਨਹੀਂ ਹੁੰਦਾ। ਜਿਸ ਕਲਚਰ ਦੀ, ਜਿਸ ਗੱਲਾਂ ਦੀ ਅਸੀਂ ਦੁਹਾਈ ਦਿੰਨੇ ਆ ਕਿ ਪੰਜਾਬ ਦੀ ਪੰਜਾਬੀਅਤ ਨੂੰ ਰਹਿਣ ਦਿਓ, ਅਸੀਂ ਨਹੀਂ ਆਂਹਦੇ ਉਹਨਾਂ ਦਾ ਮਾੜਾ ਜਾਂ ਚੰਗਾ, ਉਹ ਉਹਨਾਂ ਨੂੰ ਮੁਬਾਰਕ, ਸਾਡਾ ਸਾਡੇ ਕੋਲੇ ਰਹਿਣ ਦਿਓ। ਇੱਥੋਂ ਦਾ ਜੋ ਹਿੰਦੂ ਹੈ, ਜੋ ਮੁਸਲਮਾਨ ਹੈ, ਜੋ ਸਿੱਖ ਹੈ, ਜੋ ਈਸਾਈ ਹੈ, ਉਹਨੂੰ ਰਹਿਣ ਦਿਓ ਸਾਡੇ ਵਰਗਾ। ਅਸੀਂ ਉਵੇਂ ਰਹਿਣਾ ਚਾਹੁੰਦੇ ਆ। ਇਹ ਜਿਹੜੀ ਫੁਲਵਾੜੀ ਹੈ ਨਾ, ਜਿਹੜਾ ਇਹ ਪੰਜਾਬ ਨਾਂ ਦਾ ਫੁੱਲ ਹੈ, ਰਹਿਣ ਦਿਓ। ਆ ਜਿਵੇਂ ਬਾਬਾ ਜੀ ਨੇ ਹੁਣੇ ਗੱਲ ਕੀਤੀ, ਇੱਥੇ ਜੇਲ੍ਹ ਕੋਲੇ, ਬੁੜੈਲ ਜੇਲ੍ਹ ਕੋਲੇ ਇੰਨੀ ਲੁੱਟ ਖਸੁੱਟ ਹੁੰਦੀ ਹੈ, ਕੌਣ ਕਰ ਰਿਹਾ ਇਹ? ਇਹ ਇਹਨਾਂ ਬਸਤੀਆਂ ਚੋਂ ਆਉਂਦੇ ਨੇ, ਲੁੱਟ ਕੇ ਵੜ ਜਾਂਦੇ ਨੇ। ਇਹ ਬਿਲਡਿੰਗਾਂ ਵਾਲੇ ਆ ਜਿਹੜੇ ਲੁੱਟ ਕੇ ਆਉਂਦੇ ਨੇ, ਫਿਰ ਪੁਲਿਸ 'ਚ ਕੇਸ ਕਰਕੇ ਬੈਠੇ ਰਹਿੰਦੇ ਨੇ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਦੀ ਲੁੱਟ ਖਸੁੱਟ ਕੌਣ ਕਰ ਰਿਹਾ। ਸੋ ਖੈਰ, ਗੱਲਾਂ ਬਹੁਤ ਹੋ ਗਈਆਂ। ਹੁਣ ਜੋ ਵੀ ਸੁਣ ਰਹੇ ਹੋ ਨੇੜੇ ਤੇੜੇ, ਇੱਥੇ ਆਓ ਔਰ ਇਹਨੂੰ ਮੁੰਡੇ ਨੂੰ ਇਨਸਾਫ ਦਵਾਈਏ। ਔਰ ਕੱਲੇ ਇਹਨੂੰ ਇਨਸਾਫ ਦਿਵਾਉਣ ਤੱਕ ਨਹੀਂ, ਅੱਗੇ ਤੋਂ ਕੋਈ ਐ ਨਾ ਪਵੇ ਆ ਕੇ ਚੌਂਕ ਦੇ ਵਿੱਚ, ਐ ਕਿਰਚਾਂ ਨਾ ਵੱਜਣ ਅੱਖ ਦੇ ਵਿੱਚ ਔਰ ਸਿਰ ਚੋਂ ਨਿਕਲ ਜੇ। ਜੇ ਉਹਨੂੰ ਰੋਕਣਾ ਹੈ ਤਾਂ ਇਹਦੇ ਬਾਰੇ ਗੱਲ ਕਰਨੀ ਪਊਗੀ। ਜੇ ਤੁਸੀਂ ਨਹੀਂ ਗੱਲ ਕੀਤੀ ਨਾ, ਤੇ ਪਾਰਟੀਆਂ ਸ਼ਾਰਟੀਆਂ ਨੇ ਗੱਲ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।